ਲੁਧਿਆਣਾ ਪੁਲਿਸ ਨੇ ਇੱਕ ਅੰਨ੍ਹੇ ਕਤਲ ਕੇਸ ਨੂੰ ਸੁਲਝਾਉਣ ਦੇ ਵਿੱਚ ਮਹੱਤਵਪੂਰਨ ਸਫਲਤਾ ਹਾਸਲ ਕਰ ਲਈ ਹੈ। ਇਹ ਘਟਨਾ ਤਿੰਨ ਜਨਵਰੀ ਨੂੰ ਵਾਪਰੀ ਸੀ ਅਤੇ ਪੰਜ ਜਨਵਰੀ ਨੂੰ ਦੋ ਹਿੱਸਿਆਂ ਦੇ ਵਿੱਚ ਸੜੀ ਹੋਈ ਇੱਕ ਲਾਸ਼ ਪੁਲਿਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਜਾਂਚ ਤੋਂ ਬਾਅਦ ਪੁਲਿਸ ਨੇ ਮਹੱਤਵਪੂਰਨ ਖੁਲਾਸੇ ਕਰ ਦਿੱਤੇ ਅਤੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਦੌਰਾਨ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਰਾ- ਅਮ ਸੰਬੋਧਨ ਕਰਦਿਆਂ ਹੋਇਆਂ ਲੁਧਿਆਣਾ ਦਿਹਾਤੀ ਦੇ ਸੰਯੁਕਤ ਕਮਿਸ਼ਨਰ ਨੇ ਕਿਹਾ ਕਿ ਮਿਹਰਬਾਨ ਪੁਲਿਸ ਦੇ ਅਧਿਕਾਰ ਖੇਤਰ ਦੇ ਵਿੱਚ ਇੱਕ ਅੰਸ਼ਕ ਤੌਰ ਤੇ ਸੜੀ ਹੋਈ ਲਾਸ਼ ਮਿਲੀ ਹੈ। ਪੁਲਿਸ ਨੇ ਇੱਕ ਸਮ- ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਸੀ, ਜਦੋਂ ਮ੍ਰਿਤਕ ਦੇ ਭਰਾ ਨੂੰ ਗੁੰਮਸ਼ੁਦਾ ਵਿਅਕਤੀ ਦੀ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਨੇ ਕਤਲ ਦੇ ਭੇਤ ਨੂੰ ਸੁਲਝਾਉਣ ਦੇ ਲਈ ਪੂਰੀ ਮਿਹਨਤ ਕੀਤੀ ਹੈ ਤੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਿਨ੍ਹਾਂ ਤੇ ਪਹਿਲੇ ਕਈ ਅਪਰਾਧਾਂ ਦੇ ਦੋਸ਼ ਲੱਗ ਚੁੱਕੇ ਸਨ। ਦੱਸਿਆ ਗਿਆ ਹੈ ਕਿ ਮ੍ਰਿਤਕ ਦੋਸ਼ੀ ਦੀ ਭੈਣ ਨੂੰ ਤੰਗ ਕਰਦਾ ਸੀ ਅਤੇ ਦੂਜੇ ਮੁਲਜ਼ਮ ਨੂੰ ਇੱਕ ਆਟੋ ਉਧਾਰ ਦਿੱਤਾ ਸੀ, ਜੋ ਕਿ ਫਿਰੌਤੀ ਦੇ ਬਹਾਨੇ ਵਾਪਸ ਲੈ ਲਿਆ ਗਿਆ। ਉਸ ਦੇ ਨਾਲ ਨਫ਼ਰਤ ਕਰਦੇ ਹੋਏ ਦੋਸ਼ੀ ਨੇ ਆਪਣੇ ਤੀਜੇ ਸਾਥੀ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਕਿ ਮੁਲਜ਼ਮ ਵਿਰੁੱਧ ਪਹਿਲਾਂ ਵੀ ਕਈ ਮਾਮਲੇ ਦਰਜ ਕੀਤੇ ਗਏ ਹਨ ਤੇ ਮੁਲਜ਼ਮ ਪਹਿਲਾਂ ਵੀ ਜੇਲ੍ਹ ਜਾ ਚੁੱਕਾ ਹੈ। ਮੁਲਜ਼ਮਾਂ ਨੇ ਪੀੜਤ ਦੇ ਹੱਥ ਬੰਨ੍ਹ ਦਿੱਤੇ ਅਤੇ ਅ, ਸਿਰ ਦੇ ਉੱਤੇ ਹਥੌੜੇ ਨਾਲ ਵਾਰ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਅਤੇ ਫਿਰ ਉਸ ਦੀ ਲਾਸ਼ ਨੂੰ ਕੂੜੇ ਦੇ ਢੇਰ ਵਿੱਚ ਲੈ ਗਏ ਅਤੇ ਉਸ ਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਹੁਣ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਤੇ ਜਿਨ੍ਹਾਂ ਨੇ ਹੁਣ ਆਪਣਾ ਅਪਰਾਧ ਵੀ ਕਬੂਲ ਲਿਆ। ਦੇਖਣਾ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਹ ਕੇਸ ਕੀ ਰੁਖ ਕਰਦਾ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਇਹ ਇੱਕ ਸੰਜੇ ਨਾਮ ਦਾ ਲੜਕਾ ਸੀ, ਜੋ ਤਿੰਨ ਤਰੀਕ ਨੂੰ ਆਪਣੇ ਘਰੋਂ ਸਾਹਨੇਵਾਲ ਦੇ ਏਰੀਏ, ਗਿਆਸਪੁਰਾ ਏਰੀਆ ਦੇ ਵਿੱਚੋਂ, ਥਾਣਾ ਸਾਹਨੇਵਾਲ ਚੋਂ ਇਹ ਮਿਸਿੰਗ ਹੋਇਆ ਸੀ। ਤਾਂ ਇਹਦੇ ਬ੍ਰਦਰ ਨੇ ਇੱਕ ਇਤਲਾਹ ਦਿੱਤੀ ਸੀ ਵੀ ਮੇਰਾ ਬ੍ਰਦਰ ਬਾਰਾਂ ਕੁ ਵਜੇ ਕਰੀਬ ਘਰੋਂ ਗਿਆ ਸੀ ਤੇ ਵਾਪਸ ਨਹੀਂ ਆਇਆ। ਤਾਂ ਉਹਦੇ ਵਿੱਚ ਅਸੀਂ ਫਿਰ ਇੱਕ ਮੁਕੱਦਮਾ ਦਰਜ ਕੀਤਾ ਸੀ ਥਾਣਾ ਸਾਹਨੇਵਾਲ ਇਹਦੇ ਮਿਸਿੰਗ ਦਾ। ਉਹ ਤੋਂ ਬਾਅਦ ਪੰਜ ਤਰੀਕ ਨੂੰ ਸਾਨੂੰ ਥਾਣਾ ਮਿਹਰਬਾਨ ਦੇ ਏਰੀਏ ਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਸੀ, ਜਿਹੜੇ ਦੋ ਹਿੱਸਿਆਂ 'ਚ ਕੱਟੀ ਹੋਈ ਸੀ ਤੇ ਪਲੱਸ ਉਹ ਸਾਰੀ ਸੜੀ ਹੋਈ ਸੀ, ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਪਾ ਰਹੀ। ਤਾਂ ਉਹਦੇ ਵਿੱਚ ਇੱਕ ਅਸੀਂ ਇਹਨੂੰ ਪਹਿਲੋਂ ਜਿਹੜੀ ਇਹਦੀ ਸ਼ਨਾਖਤ ਕਰਾਉਣ ਲਈ ਸਿਵਲ ਹਸਪੀਟਲ ਡੈੱਡ ਬੋਡੀ ਰਖਾਈ। ਫਿਰ ਅਸੀਂ ਇਹਦਾ ਇੱਕ ਮੁਕੱਦਮਾ ਦਰਜ ਕੀਤਾ ਤਿੰਨ ਸੌ ਦੋ ਦੋ ਸੌ ਇੱਕ ਦਾ, ਮਰਡਰ ਦਾ, ਤੇ ਕੋਈ ਮਾਰ ਕੇ ਜਿਹੜਾ ਇਸ ਏਰੀਏ ਦੇ ਵਿੱਚ ਸੁੱਟ ਗਿਆ ਸੀ। ਫਿਰ ਉਹਦੇ ਵਿੱਚ ਸਾਡੀ ਟੀਮ ਜ਼ੋਨ ਚਾਰ ਦੇ ਵਿੱਚ ਏਡੀਸੀਪੀ ਜਸ਼ਨ ਤੇ ਆਪਣਾ ਏਸੀਪੀ ਸੂਦ ਤੇ ਨਾਲ ਉਹਨਾਂ ਦੇ ਐਸਐਚਓ ਤੇ ਇੰਚਾਰਜ ਸੀਆਈਏ ਜਿਹੜਾ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਸਿੰਘ ਹੋਰਾਂ ਦੀ ਸੁਪਰਵਿਜ਼ਨ 'ਚ। ਤਾਂ ਸਾਡੀ ਸੀਆਈਏ ਦੀ ਟੀਮ ਨੇ ਤੇ ਥਾਣੇ ਦੇ ਰਲ ਕੇ ਇਹਨਾਂ ਨੇ ਇਸ ਮੁਕੱਦਮੇ ਨੂੰ ਟਰੇਸ ਕੀਤਾ। ਇਹਦੇ ਵਿੱਚ ਬਹੁਤ ਜਿਹੜਾ ਜ਼ੀਰੋ ਪਰਸੈਂਟ ਜਿਹੜੀ ਹੈ ਲੀਡ ਸੀ, ਬਲਾਈਂਡ ਸੀ, ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਔਰ ਜਲਾਇਆ ਹੋਇਆ ਸੀ ਔਰ ਬੜੀ ਬੁਰੀ ਤਰ੍ਹਾਂ ਨਾਲ ਜਿਹੜਾ ਇਹਦਾ ਮਰਡਰ ਕੀਤਾ। ਉਹਦੇ ਵਿੱਚ ਹੁਣ ਅਸੀਂ ਤਿੰਨ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚ ਇੱਕ ਹੈਗਾ ਮੁੰਨਾ, ਇੱਕ ਮੰਗਲ ਤੇ ਇੱਕ ਰਾਜੇਸ਼। ਤਿੰਨਾਂ ਜਿਹੜੇ ਲੜਕੇ ਗ੍ਰਿਫਤਾਰ ਕੀਤੇ ਆ, ਉਹਨਾਂ ਨੇ ਕਨਫੈਸ਼ਨ ਕੀਤਾ ਤੇ ਵਾਰਦਾਤ ਦੇ ਵਿੱਚ ਜਿਸ ਚੀਜ਼ ਤੇ ਇਹ ਲੈ ਕੇ ਗਏ ਸੀ, ਜਿੱਥੇ ਉੱਥੇ ਇਹਨਾਂ ਨੇ ਤੇਲ ਪਾ ਕੇ ਅੱਗ ਲਾ ਕੇ ਜਿਹੜਾ ਬਾਡੀ ਨੂੰ ਖਤਮ ਕੀਤਾ ਸੀ, ਉਹ ਵਾਹੀਕਲ ਜਿਹੜਾ ਬਰਾਮਦ ਕਰ ਲਿਆ। ਜਿਹੜਾ ਨਾਲ ਇੱਕ ਦੋਸ਼ੀ ਸੀ, ਮੋਟਰਸਾਈਕਲ ਤੇ ਨਾਲ ਰੈਕੀ ਕਰਦਾ ਅਗਲੇ ਬੰਨੇ ਗਿਆ ਸੀ, ਉਹ ਵੀ ਬਰਾਮਦ ਕਰ ਲਿਆ। ਤੇ ਪਲੱਸ ਜਿਹੜੇ ਇਹਦੇ ਸਿਰ 'ਚ ਸੱਟਾਂ ਮਾਰੀਆਂ ਸੀਆਂ, ਸੱਟਾਂ ਮਾਰ ਕੇ ਇਹਨੂੰ ਕਮਰੇ 'ਚ ਸੁੱਟਤਾ ਸੀ ਤਿੰਨ ਤਰੀਕ ਨੂੰ, ਤੇ ਪੰਜ ਤਰੀਕ ਨੂੰ ਫਿਰ ਇਹਦੀ ਉੱਥੋਂ ਡੈੱਡ ਬਾਡੀ ਰਾਤ ਨੂੰ ਰੇੜੇ ਦੇ ਵਿੱਚ ਰੱਖ ਕੇ ਤੇ ਮੋਟਰਸਾਈਕਲ ਨਾਲ ਲਿਜਾ ਕੇ ਫਿਰ ਦੂਰ ਜਾ ਕੇ ਜਿਹੜਾ ਮਤਲਬ ਬੇਆਬਾਦ ਜਗ੍ਹਾ ਦੇ ਵਿੱਚ ਇਹਦੀ ਬਾਡੀ ਉੱਥੇ ਸੁੱਟ ਕੇ ਤੇ ਉਹਦੇ ਉੱਤੇ ਤੇਲ ਪਾ ਕੇ, ਨਾਇਲੋਨ ਦਾ ਕੱਪੜਾ ਪਾ ਕੇ ਤੇ ਉਹਨੂੰ ਡਿਸਟਰੋਏ ਕਰ। ਤਾਂ ਇਹਦੇ ਵਿੱਚ ਅਸੀਂ ਹੁਣ ਤਿੰਨੋਂ ਦੋਸ਼ੀ ਬਰਾਮਦ ਕਰ ਲਿਆ, ਵਾਰਦਾਤ 'ਚ ਵਰਤਿਆ ਹੋਇਆ ਵੈਪਨ ਕਰ ਲਿਆ, ਪਲੱਸ ਜਿਹੜੇ ਵਾਹੀਕਲ ਯੂਜ਼ ਕੀਤੇ ਸੀ ਉਹ ਕਰ ਲਿਆ। ਜਿਹੜੇ ਇੱਕ ਇਹਨਾਂ ਨੇ ਏਟੀਐਮ ਵਗੈਰਾ 'ਚੋਂ ਉਸ ਮ੍ਰਿਤਕ ਬੰਦੇ ਦੇ ਪੈਸੇ ਕਢਾਏ ਸੀ, ਕੁਝ ਪੈਸੇ ਉਸ ਬੰਦੇ ਦੇ ਕੋਲ ਜਿਹੜਾ ਮ੍ਰਿਤਕ ਦੇ ਜਿਹੜਾ ਸੀ ਉਹਦੀ ਜੇਬ 'ਚ ਸੀ ਕਰੀਬ ਪੰਜਾਹ ਹਜ਼ਾਰ ਰੁਪਇਆ ਤੇ ਦਸ ਹਜ਼ਾਰ ਰੁਪਇਆ ਉਹਦੇ ਏਟੀਐਮ 'ਚੋਂ ਕਢਾਇਆ ਸੀ, ਉਹ ਵੀ ਅਸੀਂ ਰਿਕਵਰ ਕਰ
ਸਰ, ਵਜ੍ਹਾ ਕੀ ਸੀ ਜੀ?
ਸਰ, ਇਹ ਹਾਫ ਬਰਨ ਹਾਫ ਬਰਨ ਬੋਡੀ ਸੀ ਜਾਂ ਫੁੱਲ ਬਰਨ ਬੋਡੀ ਜਦੋਂ ਰਿਕਵਰ?
ਇਹ ਫੁੱਲ ਹੰਡਰਡ ਪਰਸੈਂਟ ਜਿਹੜੀ ਆ ਬਰਨ ਸੀ।
ਵਜ੍ਹਾ ਕੀ ਸੀ ਜੀ ਸਰ?
ਸਰ, ਜਿਹੜਾ ਮੁੰਨਾ ਤੁਸੀਂ ਕਹਿ ਰਹੇ ਹੋ ਸ਼ਖਸ
ਵਜ੍ਹਾ ਵਜ੍ਹਾ ਰੰਜਿਸ਼ ਇਹਦੇ ਵਿੱਚ ਦੋ ਸੀ ਜੀ। ਇੱਕ ਤਾਂ ਇਹਦੇ ਵਿੱਚ ਜਿਹੜਾ ਮੁੰਨਾ ਸੀ, ਮੁੰਨੇ ਦੀ ਸਿਸਟਰ ਦੇ ਨਾਲ ਇਤਰਾਜ਼ ਜਿਹੜਾ ਮੁੰਨਾ ਕਰਦਾ ਸੀ ਤੇ ਜਿਹੜੀ ਸਿਸਟਰ ਦੇ ਨਾਲ ਇਹਦਾ ਨਾਮ ਜੁੜਦਾ ਸੀ, ਉਸ ਕਰਕੇ ਉਹਦੇ ਬ੍ਰਦਰ ਨੂੰ ਇਸ ਗੱਲ ਦਾ ਮਨ 'ਚ ਗੁੱਸਾ ਸੀ। ਤੇ ਜਿਹੜਾ ਦੂਸਰਾ ਲੜਕਾ ਹੈਗਾ ਰਾਜੇਸ਼ ਕੁਮਾਰ, ਉਹਦੇ ਨਾਲ ਸੰਜੇ ਨੇ ਇੱਕ ਠੱਗੀ ਮਾਰੀ ਸੀ ਵੀ ਉਹਨੂੰ ਇੱਕ ਆਟੋ, ਚਿੱਟਾ ਹਾਥੀ ਜਿਹੜਾ ਹੁੰਦਾ, ਉਹ ਲੈ ਦਿੱਤਾ ਸੀ ਕਰੀਬ ਸਾਢੇ ਤਿੰਨ ਲੱਖ ਰੁਪਏ ਦਾ। ਉਹ ਲੈ ਕੇ ਉਹਦੇ ਵਿੱਚੋਂ ਇੱਕ ਲੱਖ ਰੁਪਏ ਦੀਆਂ ਇੰਸਟਾਲਮੈਂਟਸ ਭਰਾਤੀਆਂ, ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਭਰਾਤੀ। ਉਹ ਤੋਂ ਬਾਅਦ ਫਿਰ ਆਟੋ ਉਹ ਤੋਂ ਵਾਪਸ ਲੈ ਕੇ ਤੇ ਇਹ ਕਹਿ ਕੇ ਵੀ ਮੈਂ ਫਾਈਨਾਂਸ ਵਾਲੇ ਇਹਨੂੰ ਲੈ ਗਏ ਆ, ਤੇ ਕਿਸੇ ਪਰਮਜੀਤ ਨਾਮ ਦੇ ਵਿਅਕਤੀ ਨੂੰ ਵੇਚਤਾ ਸੀ, ਤੇ ਉਹ ਵੀ ਜਿਹੜਾ ਆਟੋ ਆਇਆ ਸੀ ਉਹ ਰਿਕਵਰ ਕਰ ਲਿਆ। ਤੇ ਦੋਨਾਂ ਦੇ ਮਨ 'ਚ ਇਹ ਸੀ। ਔਰ ਇਹ ਜਿਹੜੇ ਦੋ ਤਿੰਨੇ ਦੋਸ਼ੀ ਆ, ਇਹ ਤਿੰਨੋਂ ਦੋਸ਼ੀਆਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਆਲਰੇਡੀ ਤਿੰਨੇ ਜੇਲ੍ਹ 'ਚ ਰਹਿ ਚੁੱਕੇ ਹਨ, ਲੁਧਿਆਣਾ ਸੈਂਟਰਲ ਜੇਲ੍ਹ 'ਚ। ਦੋ ਹਜ਼ਾਰ ਪੱਚੀ 'ਚ ਤਿੰਨੋਂ ਜ਼ਮਾਨਤਾਂ ਤੇ ਆਏ ਆ। ਵੱਖ-ਵੱਖ ਮੁਕੱਦਮੇ ਦਰਜ ਹੈ, ਜਿਵੇਂ ਕਿ ਮੁੰਨਾ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ, ਜਿਹੜਾ ਮੰਗਲ ਹੈ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਜਿਹੜਾ ਰਾਜੇਸ਼ ਹੈ ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ। ਇਸ ਲਈ ਇਹਨਾਂ ਦੀ ਤਿੰਨਾਂ ਦੀ ਆਪਸ ਜਿਹੜੀ ਵਾਕਫੀਅਤ ਹੈ ਉਹ ਜੇਲ੍ਹ 'ਚ ਹੀ ਹੋਈ ਹੈ।
ਇਹ ਦੋਸਤ ਸੀਗੇ ਜਾਂ ਫਿਰ ਆਪਸ ਵਿੱਚ ਮ੍ਰਿਤਕ ਦੇ?
ਤਿੰਨੋਂ ਤਿੰਨੋਂ ਕੇਸਵਾਲ ਸੀ, ਤਿੰਨਾਂ ਤਿੰਨੋਂ ਜੁਡੀਸ਼ੀਅਲ ਕਸਟਡੀ 'ਚ ਸੀ, ਉੱਥੇ ਦੋਸਤ ਬਣ ਗਏ। ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਮਾੜਾ ਸੀ, ਕ੍ਰਾਈਮ ਨਾਲ ਰਿਲੇਟਡ ਸੀ।
ਤਾਂ ਉਦੋਂ ਬਾਹਰ ਆ ਗਏ, ਬਾਹਰ ਆ ਕੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਗਏ। ਉਹ ਤੋਂ ਮੀਨਵਾਈਲ ਆਹ ਦੋ ਚੀਜ਼ਾਂ ਜਿਹੜੀਆਂ ਅੱਗੇ ਆ ਗਈਆਂ ਤੇ ਇਹਨਾਂ ਨੇ ਸੰਜੇ ਨੂੰ, ਪੈਸੇ ਵੀ ਸੀ ਉਹਦੇ ਕੋਲ ਉਦਣ ਪੰਜਾਹ ਹਜ਼ਾਰ ਰੁਪਇਆ ਵੀ ਸੀ, ਉਹ ਵੀ ਉਹਦਾ ਕੱਢ ਲਿਆ, ਸਿਰ 'ਚ ਸੱਟਾਂ ਵੀ ਮਾਰੀਆਂ ਤੇ ਨੈਕਸਟ ਟੂ ਨੈਕਸਟ ਡੇ ਤਿੰਨ ਤਰੀਕ ਨੂੰ ਮਾਰ ਕੇ ਸੱਟਾਂ ਕਮਰੇ ਸੁੱਟਤਾ ਤੇ ਪੰਜ ਤਰੀਕ ਨੂੰ ਜਾ ਕੇ ਦੁਬਾਰਾ ਜਿਹੜੀ ਉਹਦੀ ਡੈੱਡ ਬੋਡੀ ਨੂੰ ਉੱਥੇ ਡਿਸਪੋਜ਼ ਆਫ ਕਰਕੇ।
ਸਰ
ਕਮਰੇ ਕਮਰੇ ਦੇ ਵਿੱਚ ਇਹਨਾਂ ਨੇ, ਹਾਂਜੀ, ਉਸ ਕਮਰੇ 'ਚ ਇਹਨਾਂ ਨੇ ਸੱਟਾਂ ਮਾਰ ਕੇ ਰੋੜਾਂ ਨਾਲ ਸਿਰ 'ਚ ਤੇ- ਹਾਂਜੀ।
ਸਰ ਇਹਦਾ ਪਾਰਟ ਵੀ ਕੀਤੇ ਇਹਨਾਂ ਨੇ? ਇਹਨਾਂ ਦੇ ਪਾਰਟ ਵੀ ਇਹਨਾਂ ਦੇ ਪਾਰਟ ਵੀ ਅਲੱਗ ਕੀਤੇ ਇਹਦੀ ਬੋਡੀ ਦੇ?
ਨਹੀਂ, ਮੈਂ ਦੱਸ ਇਹਨੂੰ ਇਹਨੂੰ ਉੱਥੇ ਪਹਿਲੋਂ ਇਹਨਾਂ ਨੇ ਉਸ ਕਮਰੇ 'ਚ ਤਿੰਨ ਤਰੀਕ ਨੂੰ ਸੱਟਾਂ ਮਾਰੀਆਂ, ਸੱਟਾਂ ਮਾਰ ਕੇ ਕਮਰੇ 'ਚ ਸੁੱਟ ਕੇ ਚਲੇ ਗਏ। ਫਿਰ ਪੰਜ ਤਰੀਕ, ਚਾਰ ਤਰੀਕ ਨੂੰ ਵਾਪਸ ਆਏ, ਚਾਰ ਤਰੀਕ ਨੂੰ ਉਹਦਾ ਏਟੀਐਮ ਵਗੈਰਾ ਲਿਆ, ਉਹ ਜਾ ਕੇ ਇਹਨਾਂ ਨੇ ਪੈਸੇ ਪੂਸੇ ਕਢਾਏ। ਪੰਜ ਤਰੀਕ ਨੂੰ ਫਿਰ ਦੁਬਾਰਾ ਜਦੋਂ ਇਹ ਪੂਰਾ ਮਰ ਚੁੱਕਿਆ ਸੀ ਸਾਰਾ ਸੀ, ਹਨੇਰੇ ਦਾ ਫਾਇਦਾ ਲੈ ਕੇ, ਧੁੰਦ ਸੀ ਰਾਤ ਨੂੰ, ਉੱਥੋਂ ਇਹਨੇ ਰੇੜੇ 'ਚ ਰੱਖ ਕੇ ਫਿਰ ਉਹਨਾਂ ਨੂੰ ਉਸ ਬਾਡੀ ਨੂੰ ਦੂਰ ਜਾ ਕੇ ਡਿਸਪੋਜ਼ ਆਫ ਤੇ ਉੱਥੇ ਜਾ ਕੇ ਜਦੋਂ ਸਾੜਿਆ, ਉਦੋਂ ਬਾਡੀ ਦੇ ਦੋ ਪਾਰਟ ਹੋ ਗਏ। ਅ ਬੁਰੀ ਤਰ੍ਹਾਂ ਬਰਨ, ਮਤਲਬ ਹੰਡਰਡ ਪਰਸੈਂਟ ਬਰਨ ਕਰ।
ਤਿੰਨ ਕ੍ਰਿਮੀਨਲਸ ਦਾ ਸਰ ਸਪੈਸੀਫਿਕ ਰੋਲ ਕੀ ਸੀਗਾ ਇਸ ਪਲੋਟ ਦੇ ਵਿੱਚ?
ਕਿ ਕਿ- ਕਿਹੜੇ ਕ੍ਰਿਮੀਨਲ ਦਾ?
ਆਹ ਜਿਹੜੇ ਤਿੰਨ ਕ੍ਰਿਮੀਨਲ ਨੇ, ਇਹਨਾਂ ਦਾ ਸਪੈਸੀਫਿਕ ਕਿੰਨੇ ਜਨਾਨੇ ਜਾਂ ਕਿੰਨੇ?
ਇਹਨਾਂ ਨੇ ਇਹਨਾਂ ਨੇ ਉਹ- ਉਹਦੀਆਂ ਪਹਿਲੋਂ ਬਾਹਾਂ ਬੰਨੀਆਂ, ਫਿਰ ਉਹਦੇ ਰੋੜਾਂ ਮਾਰੀਆਂ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕੀਤਾ। ਤਿੰਨਾਂ ਨੇ ਇਹ ਬਿਲਕੁਲ ਬਰਾਬਰ ਜਿਹੜਾ ਰੋਲ ਅਦਾ ਕਰਕੇ ਤੇ ਜਿਹੜਾ ਇਸ ਤਰੀਕੇ ਨਾਲ ਉਹਨੂੰ ਫੜ ਕੇ, ਧੱਕੇ ਨਾਲ ਸੱਟਾਂ ਮਾਰ ਕੇ, ਬੰਨ੍ਹ ਕੇ ਕਮਰੇ ਸੁੱਟ।
ਸਰ, ਇਹ ਫਸਟ ਅਟੈਂਪਟ ਸੀ? ਇਸ ਤੋਂ ਪਹਿਲਾਂ ਵੀ ਕਦੇ ਕੋਈ ਅਟੈਂਪਟ ਇਹਨਾਂ ਨੇ ਕੋਸ਼ਿਸ਼ ਇਹਨਾਂ ਨੇ?
ਕਿਹਨਾਂ ਨੇ ਜੀ? ਕਿਹਦੇ ਨਾਲ? ਸੰਜੇ ਨਾਲ?
ਹਾਂਜੀ, ਸੰਜੇ ਨਾਲ।
ਨਹੀਂ, ਸੰਜੇ ਨਾਲ ਉਹਨਾਂ ਦੀ ਇਹ ਪਹਿਲੀ ਅਟੈਂਪਟ ਸੀ। ਇਹ ਵੀ ਉਹਨਾਂ ਨੂੰ ਜਦੋਂ ਆ ਦੋਨੋਂ ਗੱਲਾਂ ਪਤਾ ਲੱਗ ਗਈਆਂ ਤਾਂ ਦੋ ਦੋਸ਼ੀਆਂ ਦਾ ਉਹਦਾ ਪਰਸਨਲ ਇੰਟਰਸਟ ਹੀ ਬਣ ਗਿਆ ਵੀ ਮੇਰੇ ਨਾਲ ਆਹ ਠੱਗੀ ਮਾਰੀ ਹੈ ਤੇ ਦੂਸਰੇ ਨੂੰ ਐਸੀ ਮੇਰੀ ਭੈਣ ਨੂੰ ਤੰਗ ਕਰਦਾ, ਤਾਂ ਉਹ ਦੋਨੋਂ ਗੱਲਾਂ ਰੱਖ ਕੇ ਤੇ ਫਿਰ ਇਹਦਾ ਇਹਨੇ ਮਰਡਰ।
ਕਿੰਨੇ ਟਾਈਮ ਤੋਂ ਜਾਣਦੇ ਸੀਗੇ ਆ ਆਰੋਪੀ ਤੇ?
ਕੌਣ ਜੀ? ਆਰੋਪੀ ਤੇ?
ਆਰੋਪੀ ਤੇ ਸੰਜੇ।
ਇਹ ਇਹ ਪੁਰਾਣੇ ਦੋਸਤ ਸੀ, ਮਤਲਬ ਐਗਜ਼ੈਕਟ ਟਾਈਮ ਨਹੀਂ ਦੱਸ ਸਕਦਾ, ਬਟ ਇਹਦੀ ਭੈਣ ਨੂੰ ਕਰੀਬ ਪੰਜ ਸਾਲ ਤੋਂ ਤੰਗ ਕਰ ਰਿਹਾ ਸੀ।
ਠੀਕ ਹੈ।
ਕਰ ਰਹੇ ਸੀ ਕਿ Affairs ਕਰ ਰਹੇ ਸੀ ਕਿ ਅਫੇਅਰ ਸੀ?
Thank you. ਹਾਂਜੀ। ਦੇਖੋ, ਮੇ ਬੀ ਉਹਦੀ ਸਹਿਮਤੀ ਨਾ ਉਨੀ ਹੋਵੇ ਤਾਂ ਹੀ ਇਸ ਗੱਲ ਨੂੰ ਉਜਾਗਰ ਹੋ ਕੇ ਇਤਰਾਜ਼ ਹੋਇਆ, ਪਰ ਭਰਾ ਦੇ ਮਨ 'ਚ ਉਹ ਉਹਨੂੰ ਪੋਜ਼ਿਟਿਵ ਲਾ ਲਓ, ਨੈਗੇਟਿਵ, ਪਰ ਉਸ ਨੂੰ ਇਸ ਗੱਲ ਦਾ ਇਤਰਾਜ਼ ਤਾਂ ਹੋਊਗਾ ਹੀ।
ਸਰ, ਉਹਦਾ ਕੋਈ ਰੋਲ ਸੀਗਾ ਇਸ ਕਤਲ ਦੇ ਵਿੱਚ?
ਦੇਖੋ, ਇਹ ਜੇ ਇਨਵੈਸਟੀਗੇਸ਼ਨ, ਅਸੀਂ ਕੱਲ੍ਹ ਹੀ ਗ੍ਰਿਫਤਾਰੀ ਪਾਈ ਹੈ ਰਾਤ, ਅਸੀਂ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ, ਫਿਰ ਫਰਦਰ ਰਿਮਾਂਡ 'ਚ ਦੇਖਾਂਗੇ ਕਿ ਲੜਕੀ ਦੀ ਕੋਈ ਮਰਾਣ 'ਚ ਜਾਂ ਮਾਰਨ 'ਚ ਜਾਂ ਉਹਨੂੰ ਮਾਰਨ ਬਾਰੇ ਪਤਾ ਹੋਵੇ ਤੇ ਉਹਦੀ ਕੋਈ ਇਹੋ ਜਿਹੀ ਇਨਵੋਲਵਮੈਂਟ ਸੀ, ਜੇ ਹੋਈ ਤਾਂ ਫਰਦਰ ਫਿਰ ਉਹਦੇ ਵੀ ਕਰਾਂਗੇ।